ਜੀ ਜੀ ਸਰ ਪੰਜਾਬ ਸਰਕਾਰ ਦੇ ਯੋਧ ਨਸ਼ਾ ਵਿਰੋਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਠੰਡਾ ਦੀ ਅਗਵਾਈ ਦੇ ਵਿੱਚ ਐਸਚੋ ਕਨਾਲ ਕਲੋਨੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਆ ਇਹ ਕਿਸਾਨ ਚੌਂਕ ਦੇ ਵਿੱਚ ਐਸਏ ਹਰਜੀਵਨ ਸਿੰਘ ਵੱਲੋਂ ਜੋ ਕਿ ਐਸਚੋ ਥਾਣਾ ਕਨਾਲ ਕਲੋਨੀ ਦਾ ਕੰਮ ਵੀ ਕਰਦੇ ਆ ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ ਜਦੋਂ ਉਹਨੂੰ ਰੋਕਿਆ ਤਾਂ ਉਹਦੀ ਜਿਹੜੀ ਹਰਕਤ ਸੀਗੀ ਉਹ ਸ਼ੱਕੀ ਲੱਗੀ ਉਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੇਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਂ ਜਿਹੜੀ ਹੈਗੀ ਬਰਾਮਦ ਹੋਈ ਜਿਸ ਬੰਦ ਦੇ ਵਿੱਚ ਅ ਅਸੀਂ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 170 ਅੰਡਰ ਸੈਕਸ਼ਨ 21C ਐਨਡੀਪੀਆ ਸੈਕਟਰ ਦਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮਕਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ ਇਹ ਪੁੱਤਰ ਮਨਜੀਤ ਸਿੰਘ ਇਹ ਬਸਤੀ ਨੰਬਰ 2 ਵੀਰ ਤਲਾਬ ਦਾ ਰਹਿਣ ਵਾਲਾ ਹੈ ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜਾਈ ਕਰ ਰਿਹਾ ਹੈ ਤੇ ਕੱਲ ਜਿਹੜਾ ਸੀਗਾ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤੇ ਇਹਨੂੰ ਨਾਕੇ ਤੇ ਉੱਤੇ ਇੰਟਰਸੈਪਟ ਕਰਦੇ ਤੇ ਰੋਕਨ ਤੇ ਇਹਦੇ ਕੋਲੋਂ ਤਾਂ ਕਿਲੋ ਹਿਰਨ ਬਰਾਮਦ ਹੋਈ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕਤਮਾ ਦਰਜ ਨਹੀਂ ਸੀਗਾ ਇਹ ਜਿਵੇਂ ਫਰੈਸ਼ ਸੀਗਾ ਤੇ ਇਹ ਜਿਹੜੀ ਹੈਗੀ 1/2 ਕਿਲੋ ਹਿਰਨ ਕੁਝ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਲਕਾ ਦੇ ਵਿੱਚ ਕਿਸੇ ਬੰਦੇ ਕੋਲ ਉੱਥੋਂ ਇਹ ਲੈ ਕੇ ਆਇਆ ਸੀਗਾ ਜਿਸ ਬੰਦੇ ਵਿੱਚ ਜਿਹੜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਇੱਕ ਇੱਕ ਕਰ ਰਹੇ ਹਾਂ ਸੋ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਵੀ ਜਿਹੜੀ ਅੱਧਾ ਇਹਨੂੰ ਹਰਨ ਹੈਗੀ ਆ ਗੁਰਪ੍ਰੀਤ ਸਿੰਘ ਗੋਰੀ ਇਹ ਬੰਦਾ ਜਿਹੜਾ ਹੈਗਾ 32 ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੀਸ਼ਨ ਦੇ ਵਿੱਚੋਂ ਇਹ ਰਿਕਵਰ ਹੋਣ ਤੇ ਅਸੀਂ ਮੁਕੱਦਮਾ ਨੰਬਰ 170 ਅੰਡਰ ਸੈਕਸ਼ਨ 21C ਐਨਡੀਪੀਏ ਐਕਟ ਦੇ ਅੱਧਾ ਰਜਿਸਟਰ ਕੀਤਾ ਤੇ ਜਿਹੜਾ ਉਹ ਸਿਕਲ ਬਰਾਮ ਚੋਰੀ ਲੈ ਕੇ ਇਹਦਾ ਆ ਇਹ ਜਿਹੜਾ ਮੋਟਰਸਾਈਕਲ ਹੈਗਾ ਇਹਦੇ ਤੇ ਫਿਲਹਾਲ ਜਿਹੜੀ ਹੈਗੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ ਬਟ ਇਨ ਇਨ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਵਿੱਚ ਆਪਣਾ ਦੱਸ ਰਿਹਾ ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਮੋਟਰਸਾਈਕਲ ਜਿਹੜਾ ਹੈਗਾ ਕਿਸ ਚੋਰੀ ਦਾ ਹੈ ਜਾਂ ਕਿੱਥੋਂ ਆਇਆ ਇਹਦੀ ਪੋਜੀਸ਼ਨ ਦੇ ਵਿੱਚ ਕਿਦਾਂ ਹੈਗਾ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ ਜੈ ਦੀ ਜੀ ਇਹ ਸੀਗਾ ਇੱਕ ਮਿੰਟ ਦੂਜਾ ਵਜੇ ਇਹਦੇ ਚ ਇਹ ਸੀਗਾ ਵੀ ਇਹਨੇ ਜੇਲ੍ਹ ਦੇ ਵਿੱਚ ਲਿੰਕ ਦੀ ਪਤਾ ਇਹ ਵੀ ਲੱਗ ਰਿਹਾ ਹੈ ਵੀ ਜੇਲ੍ਹ ਦੇ ਵਿੱਚੋਂ ਨੈੱਟਵਰਕ ਤੱਕ ਚਲਾ ਰਹੇ ਹੁੰਦਾ ਹੈ ਕਿਸ ਹਾਲ ਦੇਖੋ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੋੜਲੀ ਤਫਤੀਸ਼ ਦੇ ਵਿੱਚ ਦੱਸਿਆ ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਅਦਰਵਾਈਜ਼ ਜਿਹੜਾ ਅਕਿਊਜ਼ਡ ਸੋ ਉਹਨਾਂ ਦੋਨਾਂ ਨੂੰ ਅਸੀਂ ਅਰਾਊਂਡ ਅਪ ਕਰਾਂਗੇ ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬੰਦੀ ਕਾਰਵਾਈ ਕੀਤੀ ਜਾਵੇਗੀ ਸਰ ਇਹ ਕੋਰੀਅਰ ਦਾ ਕੰਮ ਕਰਦਾ ਦਾ ਪਰਚੂਨ ਦੇ ਦੋਆਬੇ ਵਿੱਚ ਆ ਦੇਖੋ ਜਿਹੜੇ ਇਹ ਬੰਦਾ ਹੈਗਾ ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ ਕਿਉਂਕਿ ਇਹ ਬੰਦਾ ਜਾਵਾ ਬੀਏ ਦੀ ਪੜ੍ਹਾਈ ਕਰ ਰਿਹਾ ਜਿਵੇਂ ਮੈਂ ਦੱਸਿਆ ਤੇ ਕੋਈ ਮੁਕਤਮਾ ਦਰਜ ਨਹੀਂ ਹੈਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਹ ਸੀ ਜੀ ਨੂੰ ਅੱਗੇ ਵੇਚ ਰਿਹਾ ਸੀਗਾ ਇਹ ਥੋੜੀ ਥੋੜੀ ਵੇਚ ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ ਹੁਣ ਤੱਕ ਕੁਝ ਕਿਛੇ ਕੋਈ ਗੱਲ ਸਾਹਮਣੇ ਵੀ ਕਿਨੇ ਕੀੜੇ ਲੱਗ ਗਿਆ ਸਬਜ਼ੀ ਗੈਰਾਂ ਵੀ ਫਰਕ ਪਾ ਰਹੀ ਹੈ ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਨੇ ਜਿਹੜੀ ਇਸ ਕੁਆਨਟੀਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੰਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਤੱਕ ਲੋਹਰੋਂ ਜਿਹੜੀ ਸੀਗੀ ਵੇਚਣ ਵਾਸਤੇ ਬਠਿੰਡਾ ਸ਼ਹਿਰ ਦੇ ਵਿੱਚ ਆ ਰਿਹਾ ਸੀ ਕਿਹਦੇ ਨਾਲ ਹੋਰ ਲੋਕ ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ ਸੋ ਸਾਰੇ ਜਿਹੜੇ ਬੰਦੇ ਹੈਗੇ ਆ ਉਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿਉਂਕਿ ਕੁਝ ਬਹੁਤ ਬੰਦੇ ਜਿਹੜੇ ਹੈਗੇ ਨੇ ਜਿਵੇਂ ਕ੍ਰਾਸ ਬਾਰਡਰ ਜ਼ਿਲ੍ਹੇ ਹੈਗੇ ਆ ਸੋਰੀ ਫਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਉੱਥੇ ਦੀ ਕਿਤੇ ਜੇ ਕਿ ਜਗ੍ਹਾ ਰਿਸ਼ਤੇਦਾਰ ਵੀ ਦੱਸੀਏ ਨੇ ਉਹ ਸਾਰੇ ਅੰਗਰੇਜ਼ਾਂ ਦੇ ਅਸੀਂ ਜਾਂਚ ਕਰ ਰਹੇ ਆ ਕਿ ਉਹ ਕੰਮ ਕਰ ਰਹੇ ਸੀ ਕਿੰਨਾ ਪੈਸਾ ਉਹਨਾਂ ਨੇ ਕਮਾਇਆ ਹੈ ਨਾ ਨਹੀਂ ਆਈਏ ਇਹ ਇੱਕ ਦੇਖੋ ਰੀਸੈਂਟਲੀ ਜਿਹੜਾ ਹੈਗਾ ਇਸ ਸੀ ਦੇ ਵਿੱਚ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗਿਆ ਸੀਗਾ ਜਿਵੇਂ ਮੈਂ ਦੱਸਿਆ ਵੀ ਇਹ ਦੀ ਪੜਾਈ ਕਰਦਾ ਸੀਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ ਕਿਉਂਕਿ ਜਨਰਲੀ ਜਿਹੜੀ ਹੈਗੀ ਨਾਕਿਆਂ ਦੇ ਉੱਪਰ ਚੈਕਿੰਗ ਹੁੰਦੀ ਤਾਂ ਆਪਾਂ ਪਾਇੰਟਸ ਦੇ ਉੱਪਰ ਮੰਨਦੇ ਚੈਕਿੰਗ ਕਰਦੇ ਵੀ ਇਹਦੇ ਤੇ ਮੁਕਤਮਾ ਦਰਜਾ ਤਾਂ ਸੋ ਉਹਦੀ ਪਡੰਗਾਈ ਨਾਲ ਤਾਂ ਪੇਸ਼ ਕਰਦੇ ਆਂ ਸੋ ਇਸ ਚੀਜ਼ ਨੂੰ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮੁਕਤਮਾ ਦਰਜ ਨਹੀਂ ਹੈਗਾ ਇਸ ਚੀਜ਼ ਦਾ ਫਾਇਦਾ ਉਠਾ ਕੇ ਕਾਫੀ ਦਿਨ ਤਾਂ ਲੱਗਿਆ ਹੋਇਆ ਸੀਗਾ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਬਟ ਹੌਲੀ-ਹੌਲੀ ਜਿਹੜਾ ਇਹ ਮਾਤਰਾ ਵਧਾਉਂਦਾ ਗਿਆ ਕੱਲ ਜਿਹੜਾ ਹੈਗਾ 1/2 ਕਿਲੋ ਹੈਰਾਂ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਹੇ ਸੀਗੇ ਜੀ। ਇਹਦੇ ਜਿਹੜੀ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ। ਸੋ ਸਾਰੇ ਜਿਹੜੇ ਅਸੀਂ ਦੀ ਪਿਛਲੀ ਪ੍ਰੀਵੀਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੀ ਚੈੱਕ ਕਰਾਂਗੇ ਅਸੀਂ। ਕਿੰਨੀ ਵਾਰੀ ਗਿਆ ਕਿਹੜੇ ਕਿਹੜੇ ਫਾਜ਼ਿਲਕਾ ਜਗ੍ਹਾ ਕਿੰਨੀ ਵਾਰੀ ਫਰੋਸਪੁਰ ਗਿਆ ਸਾਰੇ ਜਿਹੜੇ ਐਂਗਲ ਅਗੇ ਉਹਨਾਂ ਦੀ ਜਾਂਚ ਕਰ ਰਹੇ ਅਸੀਂ। ਹਾਂਜੀ। ਉਹ ਕਿਸਤੇ ਲੱਗੇ? ਜਿਹੜੀ ਇਹ ਤੱਕ ਲੋਹਰੋਂ ਹੈਗੀ ਹੈ ਇਹ ਕਿਸ ਬੰਦੇ ਤੋਂ ਅੱਗੇ ਲਈ ਜਿਹੜੇ ਬੰਦੇ ਨੇ ਉਹਨੇ ਇੱਥੇ ਇਹਨੂੰ ਡਿਲੀਵਰ ਕੀਤੀ ਸੀਗੀ ਹਾਂਜੀ ਨਹੀਂ ਪਿਛਲੇ ਦਿਨੀ ਜਿਵੇਂ 40 ਤੋਂ ਕੋਈ ਗ੍ਰੀਫ ਸੀਗੀ ਕੋਈ ਉਹਨਾਂ ਦੇ ਸਟਾਫ ਨਾਲ ਪਟਿਆ ਨਹੀਂ ਕੋਈ ਤੱਕ ਕੋਈ ਨਹੀਂ ਨਹੀਂ ਉਹਦੇ ਵਿੱਚ ਨਹੀਂ ਨਹੀਂ ਉਹਦੇ ਵਿੱਚ ਇਸ ਬੰਦੇ ਦਾ ਕੋਈ ਲਿੰਕ ਨਹੀਂ ਸੀਗਾ ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਤਫਤੀਸ਼ ਦੇ ਵਿੱਚ ਆਏ ਸੀਗੇ ਉਹਨਾਂ ਨੂੰ ਅਸੀਂ ਨਾਮਿਨੇਟ ਕਰ ਲਿਆ ਸੀਗਾ ਉਸ ਮੁਕਤਮੇ ਦੇ ਵਿੱਚ ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕਸ ਦੋਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਉਹਨਾਂ ਦੀ ਵੀ ਰੇਡ ਵਾਸਤੇ ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀ ਪਾਰਟੀ ਰੇਡ ਕਰ ਰਹੀਆਂ ਕਿੰਨੇ ਦੀ ਇਹ ਕੁਆਂਟੀਟੀ ਹੈਗੀ ਫਿਰ ਇਹ ਜਿਹੜੀ ਦਾ ਮਾਉਂਟ ਪ੍ਰੋਫਿਟ ਕਿੰਨੀ ਹੋਊਗੀ ਅੰਦਰ ਰੇਂਜ ਕਿੰਨਾ ਆਖਦਾ ਹੈ ਅਸਲੋ ਕਿ ਉਹ ਕੀ ਚਾ ਬੰਨਾ ਬਾਅਦ ਲੈ ਵੀ ਪੈਸੇ ਲੈਂਦੇ ਸੀ ਜਨਰਲੀ ਜਿਹੜਾ ਹੈਗਾ ਹੁਣ ਜਿਹੜਾ ਇਹ ਕਨਸੈਪਟ ਪੜਾਉਂਦੇ ਆ ਜਿਹੜੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ ਯੰਗਸਟਰ ਲੱਗੇ ਹੋਏ ਆ ਉਹਨਾਂ ਨੂੰ ਇਹੀ ਹੁੰਦਾ ਵੀ ਜਿਹੜੇ ਜਦੋਂ ਇਹ ਸੇਲ ਕਰ ਲੈਂਦੇ ਉਹਦੇ ਪੈਸੇ ਦੇ ਵਿੱਚੋਂ ਕੁਝ ਘੱਟ ਆਪਣਾ ਰੱਖ ਕੇ ਬਾਕੀ ਪੈਸੇ ਜਿਹੜੇ ਹੈਗੇ ਅੱਗੇ ਫਰਦਰ ਇਹ ਨੂੰ ਟ੍ਰਾਂਸਫਰ ਕਰ ਦਿੰਦੇ ਆ। ਇਹਨਾਂ ਜੀ ਜ਼ੀਰੋ ਜਨਰੇਸ਼ਨ ਨੂੰ ਜਿਹੜਾ ਹੈਗਾ ਤਸਕਰਾਂ ਨੇ ਡੈਫੀਨਿਟਲੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਬੜਾ ਵੱਡਾ ਫੈਕਟਰ ਹੈ ਕਿਉਂਕਿ ਕਮਾਈ ਜਿਹੜੀ ਹੈਗੀ ਹੈ ਉਹਦੇ ਵਿੱਚ ਇੱਕ ਲੁਭਾਉਂਦੀ ਹੈ ਬੰਦੇ ਨੂੰ ਜਿਹੜੇ ਬੰਦੇ ਪੜ ਰਹੇ ਆ ਜਿੱਦਾਂ ਇਹ ਗ੍ਰੈਜੂਏਸ਼ਨ ਦੀ ਪੜਾਈ ਕਰ ਰਿਹਾ ਹੈ ਤੇ ਇੱਕ ਬੰਦੇ ਨੂੰ ਲੁਭਾਉਂਦੀ ਹੈ ਇਸ ਕਰਕੇ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗ ਗਿਆ ਤੇ ਈਜ਼ੀ ਮਨੀ ਜਿਹੜਾ ਸੀਗਾ ਇਹਦਾ ਮੇਨ ਟਾਰਗੇਟ ਸੀਗਾ ਸਰ ਕਿੱਥੇ ਸਟਡੀ ਕਿੱਥੇ ਕਰ ਰਹੇ ਆ ਇਹ ਲੋਕਲ ਬਰੰਡੇ ਹੀ ਕਰ ਰਹੇ ਆ ਸਰ ਕਿੰਨੇ ਰਿਸਰਚਿੰਗ ਜਿਹ ਦੇਖੋ ਫਿਲਹਾਲ ਜਿਹੜੀ ਇਸ ਕੀਮਤ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਦੋਂ ਕੀਮਤ ਦੱਸਦੇ ਆ ਤਾਂ ਜਿਹੜੇ ਬਾਕੀ ਯੰਗਸਟਰ ਹੈਗੇ ਆ ਉਹ ਵੀ ਇਸ ਚੀਜ਼ ਵੱਲ ਅਟਰੈਕਟ ਹੁੰਦੇ ਆ ਕਿ ਇੰਨੀ ਕੀਮਤ ਦੀ ਜਿਹੜੀ ਚੀਜ਼ਾਂ ਹੈਗੀਆਂ ਨੇ ਸੋ ਇਸ ਚੀਜ਼ ਵਾਸਤੇ ਜਿਹੜਾ ਹੈਗਾ ਆਈ ਕਾਂਟ ਕਮੈਂਟ ਔਨ ਦਾ ਕਿ ਪ੍ਰਾਈਸ ਇੱਕ ਗ੍ਰੈਜੂਏਸ਼ਨ ਦੀ ਪੜਾਈ ਕਰ ਰਹੇ ਆ ਜੀ ਜੀ ਕਿਹੜਾ ਸਾਲ ਤੇ ਆ ਸਾਲ ਦੋ ਸੈਕੰਡ ਇਅਰ ਹੈ ਜੀ 40 ਕਿਲੋ ਰਜ ਕਿੰਨੇ ਆਪਣੇ ਨਾਮ ਦੇ ਕੀਤੇ ਉਹਦੇ ਵਿੱਚ ਅਸੀਂ 4 ਬੰਦੇ ਜਿਹੜੇ ਹੈਗੇ ਫਰਦਰ ਨਾਮਜ਼ਦ ਕੀਤੇ ਗਏ ਸਾਡੇ ਵੱਲੋਂ ਆ ਤੋਂ ਇਲਾਵਾ ਅ 6 ਤੋਂ ਇਲਾਵਾ ਉਹਦੇ ਵਿੱਚ 4 ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਦੋ ਬੰਦੇ ਜਿਹੜੇ ਬੰਦੇ ਜਿੰਨਾਂ ਕੋਲ ਉਹ ਲੈ ਕੇ ਆਏ ਸੀਗੇ ਡਿਲੀਵਰ ਕਰਦੇ ਸੀਗੇ ਇਹਨਾਂ ਨੂੰ ਤੇ ਦੋ ਬੰਦੇ ਇਦਾਂ ਦੇ ਜਿੰਨੇ ਜਿਹੜੇ ਬੰਦੇ ਅੱਗੇ ਇਹਨਾਂ ਦੀ ਡਿਲੀਵਰੀ ਤੋਂ ਬਾਅਦ ਸਪਲਾਈ ਕਰਦੇ ਸੀ ਜੋ ਲਖਵੀਰ ਦੇ ਨਾਲ ਮਿਲੇ ਹੋਏ ਸੀਗੇ ਉਹ ਜੋ ਦੋ ਬੰਦੇ ਨੇ ਮਲੋਡ ਤੇ ਰਹਿਣ ਵਾਲੇ ਨੇ ਬਾਕੀ ਜਿਹੜੇ ਦੂਸਰੇ ਦੋ ਬੰਦੇ ਸਪਲਾਇਰ ਨੇ ਇੱਕ ਆਪਣਾ ਜੰਡਾਲੇ ਕਰੋ ਤੋਂ ਰਹਿਣ ਵਾਲਾ ਸੈਕੰਡ ਬੰਦਾ ਜਿਹੜਾ ਮੁਕਸਰ ਤੋਂ ਰਹਿਣ ਵਾਲਾ